ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੋ ਤੁਸੀਂ ਪੱਤੇ ਦੇਖ ਰਹੇ ਹੋ, ਜੋ ਵੇਲ ਦੇਖ ਰਹੇ ਹੋ, ਇਸ ਵੇਲ ਦੀ ਗੱਲ ਕਰਨੀ ਹੈ ਜਿਹਨੂੰ ਅਸੀਂ ਗਲੋ ਵੇਲ ਦੇ ਨਾਂ ਨਾਲ ਜਾਣਦੇ ਹਾਂ। ਇਸ ਤੋਂ ਪਹਿਲਾਂ ਕਿ ਇਸ ਦੇ ਬਾਰੇ ਆਪਾਂ ਜਾਣਕਾਰੀ ਹੋਰ ਸਾਂਝੀ ਕਰੀਏ, ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਵੀ ਕਰਕੇ ਦੱਸ ਦਿਆ ਕਰੋ। ਇਹ ਤੁਹਾਡੇ ਵਾਸਤੇ ਫ੍ਰੀ ਹੈ, ਪਰ ਮੈਂ ਸਮਝਦਾ ਕਿ ਸਾਡਾ ਇੱਕ ਮਕਸਦ ਪੂਰਾ ਹੋ ਜਾਂਦਾ ਤਾਂ ਕਿ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈ ਜਾ ਸਕੇ, ਕਿਉਂਕਿ ਇਹ ਸਾਡੇ ਰਿਸ਼ੀਆਂ ਮੁਨੀਆਂ ਦਾ ਸਾਨੂੰ ਮਿਲਿਆ ਹੋਇਆ ਵਿਰਾਸਤੀ ਗਿਆਨ ਹੈ ਤੇ ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣਾ ਚਾਹੀਦਾ ਤਾਂ ਕਿ ਕੁਦਰਤ ਦੇ ਇਹਨਾਂ ਤੋਹਫਿਆਂ ਦਾ ਹਰ ਇੱਕ ਨੂੰ ਫਾਇਦਾ ਹੋ ਸਕੇ। ਸੋ ਗਲੋਵੇਲ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹ ਸਾਨੂੰ ਅਕਸਰ ਮਿਲ ਜਾਂਦੀ ਹੈ। ਬਹੁਤ ਸਾਰੇ ਘਰਾਂ ਦੇ ਵਿੱਚ ਇਹਨੂੰ ਸਜਾਵਟੀ ਵੇਲ ਦੇ ਰੂਪ ਦੇ ਵਿੱਚ ਵੀ ਲਾਇਆ ਜਾਂਦਾ ਹੈ। ਤਾਂ ਪਿਛਲੇ ਕੁਝ ਸਮੇਂ ਤੋਂ ਡੇਂਗੂ ਵਰਗੀਆਂ ਬਿਮਾਰੀਆਂ ਦਾ ਜਿਵੇਂ ਜਿਵੇਂ ਪ੍ਰਕੋਪ ਵਧਿਆ ਤਾਂ ਥੋੜ੍ਹਾ ਮੋਟਾ ਇਹਦੇ ਬਾਰੇ ਸਾਡੀ ਜਾਣਕਾਰੀ ਵੀ ਵਧੀ ਹੈ। ਕੋਈ ਇਹਦੇ ਪੱਤਿਆਂ ਦੇ ਜੂਸ ਦੀ ਗੱਲ ਕਰਦਾ ਹੈ, ਪਲੇਟਲੇਟ ਘੱਟ ਜਾਂਦੇ ਆ ਤਾਂ ਉਹਨਾਂ ਨੂੰ ਇਹ ਕਿਵੇਂ ਵਧਾਉਂਦੀ ਹੈ, ਇਹਦੇ ਬਾਰੇ ਗੱਲ ਕਰਦਾ ਹੈ। ਪਰ ਜੇ ਅਸਲ ਦੇ ਵਿੱਚ ਇਹਨੂੰ ayurveda ਦੀ ਦ੍ਰਿਸ਼ਟੀ ਦੇ ਨਾਲ ਦੇਖਦੇ ਹਾਂ ਤਾਂ ayurveda ਦੇ ਵਿੱਚ ਇਹਨੂੰ ਅਮ੍ਰਿਤਾ ਕਿਹਾ ਜਾਂਦਾ ਹੈ, ਅਮਰਤਾ ਵੀ ਨਾ ਮਰਨ ਵਾਲੀ। ਤੇ ਉਹ ਇਹਦੇ 'ਚ ਬਹੁਤ ਵਿਲੱਖਣ ਗੁਣ ਹੈ ਇੱਕ, ਜਿਹੜਾ ਕਿ ਆਮ ਪੌਦਿਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਇਸੇ ਗੁਣ ਕਰਕੇ ਹੀ ਇਹ ਸਾਨੂੰ ਵੀ ਜਿਹੜਾ ਹੈਗਾ ਤੰਦਰੁਸਤੀ ਪ੍ਰਦਾਨ ਕਰਦੀ ਹੈ। ਤੇ ਉਹ ਗੁਣ ਇਹਦਾ ਕੀ ਹੈ, ਉਹ ਇਹਦਾ ਇੱਕ ਵਿਲੱਖਣ ਗੁਣ ਹੈ, ਮੈਂ ਤੁਹਾਨੂੰ ਦਿਖਾਉਣਾ। ਤੇ ਇਹ ਦੇਖੋ, ਉੱਪਰ ਆਪਾਂ ਦੇਖ ਰਹੇ ਹਾਂ ਤਾਂ ਉਹ ਵੇਲ ਇੱਕ ਥੱਲੇ ਉਹਦੇ ਕੋਈ ਜੜ ਨਹੀਂ, ਥੋੜ੍ਹੇ ਜਿਹੇ ਪੱਤੇ ਹੈਗੇ ਆ, ਤਾਂ ਉਹ ਦੇਖੋ ਥੱਲਿਓਂ ਕੱਟ ਦਿੱਤੀ ਗਈ ਸੀ, ਕੱਟੀ ਦਿਖ ਰਹੀ ਹੈ ਤੇ ਇਹ ਉੱਪਰ ਦੀ ਉੱਪਰ ਹੀ ਉੱਗਣਾ ਸ਼ੁਰੂ ਹੋ ਗਈ। ਤਾਂ ਉਹ ਇਹਦਾ ਇੱਕ ਗੁਣ ਹੈ। ਉਹ ਗੁਣ ਕੀ ਹੈ? ਆਹ ਤੁਸੀਂ ਧਾਗੇ ਟਾਈਪ ਦੇਖ ਰਹੇ ਹੋ ਥੱਲੇ ਜੜ੍ਹਾਂ ਆਉਂਦੀਆਂ। ਇਹ ਇਸ ਤਰ੍ਹਾਂ ਥੱਲੇ ਜੜ੍ਹਾਂ ਵਧਾ ਕੇ ਧਰਤੀ ਤੇ ਲਾ ਕੇ ਫਿਰ ਆਪਣੇ ਆਪ ਨੂੰ ਜਿਉਂਦਾ ਕਰ ਲੈਂਦੀ ਹੈ। ਤੇ ਸੇਮ ਬਿਲਕੁਲ ਇਸੇ ਤਰ੍ਹਾਂ ਹੀ ਇਹ ਸਾਨੂੰ ਵੀ ਇਸੇ ਤਰ੍ਹਾਂ ਤੰਦਰੁਸਤ ਰੱਖਣ ਦੇ ਵਿੱਚ ਮਦਦ ਕਰਦੀ ਹੈ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ। ਸੋ ਅਸੀਂ ਇਹਦੇ ਸਿਰਫ ਪੱਤਿਆਂ ਦੇ ਕਾੜ੍ਹੇ ਨਾਲ ਜਿਹੜਾ ਹੈਗਾ ਪਲੇਟਲੇਟ ਠੀਕ ਹੀ ਨਹੀਂ ਕਰ ਸਕਦੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਜਿਹਦੇ ਵਿੱਚ ਜੇ ਆਪਾਂ ਮੇਨ ਮੇਨ ਗੱਲ ਕਰੀਏ ਤਾਂ ਸ਼ੂਗਰ ਲਈ ਫਾਇਦੇਮੰਦ ਹੈ, ਪਾਚਨ ਤੰਤਰ ਸਾਡਾ ਠੀਕ ਕਰਦੇ ਆ, ਜਿਵੇਂ ਕਿ ਬਦਹਜ਼ਮੀ ਹੈ, ਪੇਟ ਗੈਸ ਆ, ਛਾਤੀ 'ਚ ਜਲਣ ਹੈ, ਅੰਤੜੀਆਂ ਦੇ ਜ਼ਖਮ ਨੇ, ਅੱਖਾਂ ਵਾਸਤੇ ਲਾਭਕਾਰੀ ਹੈ, ਮੋਟਾਪਾ ਘੱਟ ਕਰਦੀ ਹੈ, ਜ਼ੁਕਾਮ ਖੰਘ ਅਤੇ ਦੇ ਵਿੱਚ ਬਹੁਤ ਲਾਭਕਾਰੀ ਹੈ ਗਲੋਵੇਲ। ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੀ ਹੈ, ਡੇਂਗੂ ਵਾਇਰਲ ਵਰਗੇ ਬੁਖਾਰਾਂ ਦੇ ਵਿੱਚ ਬੜੀ ਲਾਭਕਾਰੀ ਹੈ, ਤਣਾਅ ਨੂੰ ਘੱਟ ਕਰਦੀ ਹੈ, ਜੋੜ ਦਰਦਾਂ ਨੂੰ ਘੱਟ ਕਰਦੀ ਹੈ, ਗਠੀਆ ਹੋਣ ਦੇ ਜੋਖਮ ਨੂੰ ਘਟਾਉਂਦੀ ਹੈ, ਚਮੜੀ ਰੋਗਾਂ ਵਾਸਤੇ ਬਹੁਤ ਲਾਭਕਾਰੀ ਹੈ, ਜਿਗਰ ਦੇ ਰੋਗਾਂ ਵਾਸਤੇ ਬਹੁਤ ਲਾਭਕਾਰੀ ਹੈ। ਸੋ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਜੇ ਜਿਹੜੀ ਹੈਗੀ ਹੈ ਗਲੋ ਆ ਬਚਾਉਂਦੀ ਹੈ। ਸੋ ਇਹਦੀ ਆਪਾਂ ਵਰਤੋਂ ਕਿਵੇਂ ਕਰਨੀ ਹੈ ਤਾਂ ਉਹਦੇ ਵਾਸਤੇ ਆਪਾਂ ਗੱਲ ਕਰਦੇ ਹਾਂ। ਤਾਂ ਇਹ ਵੇਲ ਜੇ ਸਾਡੇ ਘਰ ਦੇ ਵਿੱਚ ਲੱਗੀ ਹੋਈ ਹੈ ਤਾਂ ਜਿਵੇਂ ਜਿਵੇਂ ਪੁਰਾਣੀ ਹੁੰਦੀ ਆ, ਇਹਦੀਆਂ ਮੋਟੀਆਂ ਹੁੰਦੀਆਂ ਜਾਂਦੀਆਂ, ਇਹਦੇ ਤਣੇ ਮੋਟੇ ਹੁੰਦੇ ਜਾਂਦੇ ਆ। ਤਾਂ ਇਹਨਾਂ ਦੀ ਅਸੀਂ ਇਹ ਤਣੇ ਤੇ ਥੋੜੇ ਨਾਲ ਪੱਤੇ ਲੈ ਕੇ ਤਕਰੀਬਨ 200 ਗ੍ਰਾਮ ਇਹ ਲੈ ਕੇ ਅਸੀਂ ਇਹਨੂੰ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਕੇ ਅੱਧੇ ਕੁ ਲੀਟਰ ਪਾਣੀ ਦੇ ਵਿੱਚ ਉਬਾਲ ਲੈਂਦੇ ਹਾਂ। ਤਾਂ ਅੱਧਾ ਰਹਿਣ ਤੇ ਅਸੀਂ ਇਹਦੀ ਵਰਤੋਂ ਜਿਹੜੀ ਹੈਗੀ ਆ ਉਹ ਕਰਨੀ ਹੈ। ਤਕਰੀਬਨ 4 ਤੋਂ 5 ਚਮਚੇ ਹਰ ਰੋਜ਼ ਅਸੀਂ ਇਹਦੀ ਵਰਤੋਂ ਕਰਦੇ ਹਾਂ। ਜੇ ਸਾਡੇ ਕੋਲੇ ਵੇਲ ਨਹੀਂ ਹੈ ਤਾਂ ਪੰਸਾਰੀਆਂ ਤੋਂ ਇਸ ਤਰ੍ਹਾਂ ਇਹ ਸੁੱਕੀ ਮਿਲ ਜਾਂਦੀ ਹੈ। ਇਹ ਅਸੀਂ ਘਰੇ ਹੀ ਕੱਟ ਕੇ ਬਣਾ ਕੇ ਰੱਖੀ ਹੋਈ ਹੈ। ਤਾਂ ਇਹ ਸੁੱਕੀ ਮਿਲ ਜਾਂਦੀ ਹੈ, ਤਾਂ ਇਹਨੂੰ ਅਸੀਂ 10 ਕੁ ਗ੍ਰਾਮ ਨੂੰ 100 ਕੁ ਗ੍ਰਾਮ ਪਾਣੀ ਦੇ ਵਿੱਚ ਉਬਾਲ ਕੇ ਅੱਧਾ ਕੁ ਪਾਣੀ ਰਹਿਣ ਤੇ ਤਾਂ ਇਹਦੀ ਵਰਤੋਂ ਅਸੀਂ ਜਿਹੜੀ ਹੈਗੀ ਹੈ 4-5 ਚਮਚੇ ਦਵਾਈ ਦੇ ਰੂਪ ਦੇ ਵਿੱਚ ਵਰਤੋਂ ਕਰ ਸਕਦੇ ਹਾਂ। ਤੇ ਇਹਦੀ ਵਰਤੋਂ ਕਰਨ ਦੇ ਨਾਲ ਸਾਨੂੰ ਕੀ ਕੀ ਫਾਇਦੇ ਹੋਣਗੇ? ਜਿਹੜੀਆਂ ਬਿਮਾਰੀਆਂ ਸਾਨੂੰ ਇਹ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਤੋਂ ਬਚਾਊਗੀ। ਇਸ ਤੋਂ ਇਲਾਵਾ ਸਾਡੀ ਫਰਟੀਲਿਟੀ ਨੂੰ ਵਧਾਉਂਦੀ ਹੈ। ਤਾਂ ਇਹ ਬਹੁਤ ਸਾਰੇ ਗੁਣ ਨੇ ਇਸ ਬੂਟੀ ਦੇ ਵਿੱਚ, ਇਸ ਵੇਲ ਦੇ ਵਿੱਚ। ਸੋ ਅਸੀਂ ਇਹਨੂੰ ਜੇ ਜਗ੍ਹਾ ਹੈ ਤਾਂ ਗਮਲੇ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਲਾ ਕੇ ਇਹ ਤੋਂ ਲਾਹਾ ਲੈ ਸਕਦੇ ਹਾਂ, ਨਹੀਂ ਤਾਂ ਪੰਸਾਰੀ ਤੋਂ ਸਾਨੂੰ ਮਿਲ ਜਾਂਦੀ ਹੈ, ਤਾਂ ਅਸੀਂ ਉੱਥੋਂ ਲਿਆ ਕੇ ਇਸ ਦਵਾਈ ਦਾ ਵੱਧ ਤੋਂ ਵੱਧ ਲਾਹਾ ਲੈ ਸਕਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸ਼ੁਕਰੀਆ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ।